ਇੰਨਾ ਕੁਛ ਚ ਰਹਿ ਮੈਂ ਬਣਾਵਾਂ
ਹੈਂ?
ਮੈਂ ਬਣਾਵਾਂ।
ਨਹੀਂ ਨਹੀਂ, ਤੂੰ ਖਾ ਲੈ।
ਇਹਨਾਂ ਨੂੰ ਸਿਖਾਓ ਨਾ, ਤਾਂ ਹੀ ਬਣਾਉਣਗੇ ਫਿਰ ਬਾਅਦ ਚੋਂ।
ਨਹੀਂ ਨਹੀਂ, ਕੋਈ ਨਾ ਦੀ।
ਰੁਕਦੀ ਕਿੱਥੋਂ ਆ ਯਾਰ ਇਹ? ਲੈ ਬਈ, ਤੁਸੀਂ ਸਾਡੀ ਹੈਲਪ ਤਾਂ ਕਰੀ ਜਾਂਦੇ ਆ, ਆਹ ਜੋੜੀ ਦੀ ਵੀ ਹੈਲਪ ਕਰਿਓ ਹਨਾ। ਤੇ ਇਹ ਚੈਨਲ ਦਾ ਨਾਮ ਵੀ ਤੁਹਾਨੂੰ ਦੱਸਤਾ ਸੀ ਇਹਨਾਂ ਦੇ ਦਾ, ਤੇ ਵੀਡੀਓ ਪਹਿਲੀ ਅਸੀਂ ਇਹਨਾਂ ਨੂੰ ਬਣਾ ਕੇ ਦੱਸਣ ਆਏ ਆ ਵੀ ਐਂ ਪਊਗੀ ਹਨਾ।
ਇਹਨੂੰ ਨੀਚੇ ਛੱਡ ਦੇ, ਆਪਣੇ ਆਪ ਖੇਡਦੀ ਰਹੂਗੀ।
ਤੇ
ਨੀਚੇ ਤਾਰ ਦੇ, ਆਪੇ ਖੇਡਦੀ ਰਹਿਣਾ ਇਹਨੇ।
ਉਦੋਂ ਬਾਅਦ ਇਹ ਚੱਲ ਵਿਚਾਰੇ ਆਪਦਾ ਘਰ ਦਾ ਗੁਜ਼ਾਰਾ ਚਲਾ ਸਕਣ ਸੌਖਾ ਹਨਾ। ਇੱਥੇ ਤਾਂ ਮੈਂ ਦੇਖਿਆ ਕਿ ਛੋਟਾ ਜਿਹਾ ਪਿੰਡ ਆ ਇਹਨਾਂ ਦਾ, ਤੇ ਇੱਥੇ ਵਿਚਾਰਿਆਂ ਦੇ ਜਾਣੀ ਕਿ ਵੀ ਕੋਈ ਦੁਕਾਨ ਵੀ ਹੈ ਨਹੀਂ ਗੀ, ਤੇ ਬਾਘੇ ਪੁਰਾਣੇ ਜਾਣਾ ਪੈਂਦਾ ਗਾ ਅੱਠ ਨੌ ਕਿਲੋਮੀਟਰ ਦੂਰ।
ਬੱਚਿਆਂ ਦੀ ਪਰਵਰਿਸ਼ ਵਧੀਆ ਕਰ ਸਕਣ ਹਨਾ, ਫਿਊਚਰ ਵਧੀਆ ਬਣ ਆਪਣਾ ਫਰੰਟ ਕਰ ਲਓ। ਹਾਂ, ਜ਼ਿਆਦਾ ਹੈ, ਆਪਣੇ ਤੋਂ ਵੀ ਜ਼ਿਆਦਾ ਹੈ।
ਹਾਂ, ਜ਼ਿਆਦਾ ਹੀ ਹੋਊਗਾ। ਹਾਂ, ਤੇ ਪੈ
ਚੌਦਾਂ ਕਿਲੋਮੀਟਰ ਪੈ ਜਾਂਦਾ,
ਹਾਂ, ਜ਼ਿਆਦਾ ਹੈ, ਮੈਂ ਜਿੱਥੋਂ ਤੱਕ
ਜਾਂਦਾ। ਹਾਂ ਬਾਈ,
ਚੌਦਾਂ ਪੈ।
ਅੰਦਾਜ਼ਾ ਲਾਇਆ।
ਮੈਨੂੰ ਤਾਂ ਭੇਖਾ ਨੇੜੇ ਆਉਣ ਚ ਹੀ ਨਾ ਆਵੇ। ਰਮਨ ਕਰੀ ਜਾਵੇ ਹੈਂ, ਇਹ ਕਿੱਥੇ ਜਾ ਕੇ ਬੈਠੇ ਆ ਦੀਦੀ ਹੁਣੀ, ਕਿੱਥੇ ਜਾ ਕੇ ਬੈਠੇ ਆ?
ਪਤਾ ਕਿਉਂ, ਖੇਤ ਹੀ ਖੇਤ ਹੈ, ਦੁਕਾਨ ਦਾ ਤੇ ਨਾਮ ਨਿਸ਼ਾਨ ਨਹੀਂ ਹੈ।
ਉਹ ਫਿਰਦਾ ਜੱਪ ਨੂਰ
ਮੰਮਾ ਵੇਖੀ ਕੀ ਕੋਠੇ ਤੇ ਤਾਂ ਨੀ ਟਿਕਣਾ, ਕੋਠੇ ਤੇ ਵੀ ਨੀ ਟਿਕਣਾ ਹੁੰਦਾ ਹਨਾ। ਉੱਥੋਂ ਐਂ ਡਰ ਡਰ ਲੱਗਦਾ ਵੀ ਡਿੱਗ ਨਾ ਜਾਵੇ।
ਹੋਰ ਉਦੋਂ ਮਸਾਂ ਬਚਾਈ ਮੈਂ ਕੁੜੀ ਨੂੰ ਨਾ।
ਮੈਂ ਤਾਂ ਉਧਰ ਹੀ ਜਾਣਾ। ਹੁਣ ਨਹੀਂ ਕੁਛ ਵੀ ਚੱਕਣਾ, ਮੈਂ ਖੇਡਾਂ ਲਿਆ।
ਇੱਕ ਮਿੰਟ ਸਟਾਪ ਕਰੋ, ਫਿਰ ਬੋਲਾਂਗੀ ਮੈਂ। ਇੰਨਾ ਤੇ ਸਾਡਾ ਬੈੱਡ ਹੀ ਹੈਗਾ, ਮੇਰਾ ਵੀ ਬੈੱਡ ਨੀਵਾਂ ਹੀ ਹੈ ਇੰਨਾ ਕੀ।
ਇੰਨਾ ਕੀ ਹੈ ਸਿਰਫ?
ਹਾਂ, ਬੈੱਡ ਬੈੱਡ ਮੇਰਾ ਇੰਨਾ ਨੀਵਾਂ।
ਬੈੱਡ।
ਹਾਂ।
ਠੀਕ ਹੈ ਜੀ, ਥੋੜਾ ਸਮਾਨ ਰੱਖਿਆ ਹੋਇਆ।
ਕਿਉਂ ਭੈਣ ਜੀ,
ਕੀ?
ਬਾਈ ਬੁਲਾਉਂਦੇ।
ਹਾਂਜੀ।
ਆਪਾਂ ਪਾਰਟੀ ਤਾਂ ਹੁਣ ਲਈਏ ਤੋਂ ਨਾ, ਐ ਤਾਂ ਹੁਣ ਸੁੱਕੇ ਨਾ ਛੱਡ ਗਏ ਆਪਾਂ ਇਹਨਾਂ ਨੂੰ ਮੋਬਾਈਲ ਦੀ।
ਕਿਹੜੀ ਚੀਜ਼ ਦੀ? ਅੱਛਾ, ਆਹੋ, ਤੁਹਾਡਾ ਮੈਂ ਹੀ ਉਹ ਇਹਨਾਂ ਨੂੰ ਕਹਿ ਰਹੀ ਸੀ ਹੁਣੇ, ਮੈਂ ਕਿਹਾ ਇਹਨਾਂ ਦਾ ਨਾ ਚੈਨਲ ਵਧੀਆ ਹੋਵੇ, ਪਤਾ ਹੀ
ਹੱਕ ਦਾ ਬਣਦਾ ਪਾਰਟੀ ਦਾ।
ਹਾਂ।
ਜ਼ਿੰਦਗੀ ਬਦਲ ਜਾਂਦੀ, ਘਰ ਦੇ ਨਕਸ਼ੇ ਬਦਲ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਮੇਰੇ ਘਰ ਦਾ ਵੀ ਨਕਸ਼ਾ ਬਦਲਿਆ ਹੈ ਦੀਦੀ ਨੇ ਇੱਕ ਹਨਾ।
ਹਾਂਜੀ ਹਾਂਜੀ ਹਾਂਜੀ।
ਮੈਂ ਕਹਿੰਦੀ ਪ੍ਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ, ਤੰਦਰੁਸਤੀ ਰਵੇ, ਜਿਨ੍ਹਾਂ ਨੇ ਸਾਡੀ ਜ਼ਿੰਦਗੀ ਬਦਲਤੀ।
ਬੈ ਬੈ ਪੁੱਤ।
ਜਿਹੜੇ ਜਿਹੜੇ ਵੀ ਆਪਣੇ ਬਾਰੇ ਸੋਚਦੇ ਆ ਹਨਾ, ਪਰਮਾਤਮਾ ਉਹਨਾਂ ਨੂੰ ਦਿਨ
ਮਾਸੀ ਨੇ ਬਦਲਤੀ, ਜਿਨ੍ਹਾਂ ਨੇ ਵੀਲ ਚੇਅਰ ਦਿੱਤੀ।
ਹਾਂ, ਸਹੀ ਗੱਲ ਆ।
ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਹਨਾ।
ਹਾਂ, ਉਹ ਦੇਖੋ ਭਾਂਡੇ ਟੀਂਡੇ ਲੈਣ ਜਾ ਰਹੀ ਹੈ। ਇਹ ਤੇ ਛੋ- ਇਹਨੂੰ ਤਾਂ ਜ਼ਿਆਦਾ ਸੌਖੀ ਹੈ ਹੈ ਮੋਟੇ।
ਉੱਥੇ ਰੱਖਿਆ ਪੁੱਤ। ਹੈਂ?
ਉਹ ਵੇਖੋ, ਇਹਨੂੰ ਜ਼ਿਆਦਾ ਸੌਖੀ।
ਹਾਂ, ਆਪਣੀ ਇੰਨੀ ਨੀਵੀਂ ਹੁੰਦੀ ਨੇ ਖਲਾਰੇ ਪਾ ਦੇਣੇ ਸੀਗੇ।
ਹਾਂ, ਆਪਣੀ ਤੇ ਹਜੇ ਹੱਥ ਨਹੀਂ ਜਾਂਦਾ, ਹੱਥ ਜਾਂਦਾ ਕੋਈ ਚੀਜ਼ ਨਹੀਂ ਫੜ ਸਕਦੀ।
ਹਾਂ, ਤੁਸੀਂ ਥੋੜੀ ਉੱਚੀ ਹੈ।
ਸਾਡੀ ਉੱਚੀ ਹੈ।
ਹਾਂਜੀ।
ਆ ਲੈ ਲਾ ਬਸ ਖੇਡਣ ਵਾਸਤੇ। ਆ ਜਾ ਹੁਣ।
ਮੈਂ ਨਾ ਮਾੜੀ ਪਲੇਟ ਦੀ ਉੱਥੇ, ਮੈਂ ਇੱਥੇ ਦੇਣੀ ਪਲੇਟ ਦੀ।
ਬੱਚੇ ਖੇਡਣ ਤੇ ਲੱਗੇ ਹੋਏ ਆ।
ਇਹਨੂੰ ਆ ਵਧੀਆ ਸੌਖਾ ਤਰੀਕਾ ਇਹਦਾ ਸਾਫ਼ ਕਰਨ ਦਾ।
ਆ ਦੂਜੀ।
ਇਹ ਨਾ ਇੱਕ ਡੀਜ਼ਲ ਲੈ ਲਈ, ਜੇ ਬਾੜਾ ਵੀ ਹੈ ਗੱਦੀ ਹੋਈ ਗੱਡੀ, ਡੀਜ਼ਲ ਲੈ ਕੇ ਥੋੜਾ ਜਿਹਾ ਪਾ ਪਾ ਲਈ ਉਹਦੇ ਵਿੱਚ ਕੌਲੀ ਚ, ਇੱਕ ਲੈ ਲਈ ਬੁਰਸ਼ ਤਾਂ ਆਪਣੇ ਨਾਲ।
ਕਿਵੇਂ? ਇਹਨਾਂ ਨੇ ਤਾਂ
ਔਰ ਐ ਸਵਾਦ।
ਨਹੀਂ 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 ਹੋਇਆ ਨੂੰ ਕੁਛ ਨਹੀਂ ਯਾਰ, ਮੈਂ ਕੱਪੜਾ ਨਹੀਂ ਮਾਰਦਾ।
ਕੁਛ ਨਹੀਂ ਆਇਆ। ਕੱਪੜਾ ਨਹੀਂ ਮਾਰਦੇ, ਇੰਨੀ ਗੰਦੀ ਰੱਖੀ।
ਨਹੀਂ, ਮੈਂ ਇਹਨਾਂ ਟਾਈਮ ਰਹਿਣ ਨਹੀਂ ਦਿੰਦਾ ਕੱਪੜੇ ਦਾ, ਬਾਹਰ ਅੰਦਰ ਜਾਂਦੇ ਭੈੜਾ ਜਿਹਾ ਲੱਗਦਾ।
ਹਾਂ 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 ਹਾਂ।
ਅਗਲਾ ਕਹਿੰਦਾ ਯਾਰ ਇਹਨੂੰ ਸੇਫਟੀ ਵਾਸਤੇ ਦਿੱਤੀ, ਇਹਦੀ ਕੇਅਰ ਨਹੀਂ
ਤੇ
ਤੇ ਕਚਰਾ ਪੈ ਜਾਏਗਾ,
ਕਰਦਾ।
ਹੂੰ
ਹੋਰ ਕੀ ਹੈ,
ਇਹ ਤਾਂ
ਹਾਂਜੀ,
ਜੇ ਸਾਫ਼ ਹੋ ਗਈ ਤਾਂ।
ਬਹੁਤ ਬਹੁਤ ਕਰਦੇ ਲੱਭੇ ਰਹਿਣਗੇ, ਇਹਨੂੰ ਚਾ ਸਾਫ਼
ਆਪਣੇ ਕੋਲ
ਹਾਂ।
ਮੈਂ ਇਨਵਰਟਰ ਤੇ ਸਾਈਕਲੀਆਂ ਇੱਕ ਇਹ, ਇੱਕ ਆ, ਇੱਕ ਸਕੂਟਰੀ।
ਕਰ। ਮੈਨੂੰ ਹਜੇ ਕਹਿ ਦੇਖ।
ਮੈਂ ਜਦੋਂ ਕੱਢ ਦਿਆਂ ਘੱਟੋ ਘੱਟ ਬਾਰਾਂ ਤੋਂ ਤੇਰਾਂ ਕਿਲੋਮੀਟਰ ਕੱਢ ਦਿਆਂ, ਮੈਂ ਬਈ ਉਹ ਧੋ ਕੇ ਹੀ ਲਾਉਣੇ ਆ, ਭਾਵੇਂ ਕਿੰਨਾ ਟਾਈਮ ਲੱਗ।
ਹੂੰ ਹੂੰ ਮੈਂ ਮੈਂ ਮੋਟਰਸਾਈਕਲ ਸੀ ਨਾ ਜਿਹੜਾ ਮੇਰਾ, ਮੈਂ ਉਹ ਧੋ ਕੇ ਲਾਉਂਦਾ ਹੁੰਦਾ।
ਆਪਾਂ ਆਉਣਾ, ਆਪਾਂ ਇੱਕ ਤੇ ਬਹਿ ਜਾਂਦੇ ਆ, ਦੂਜਾ ਸਾਥ ਛੱਡ ਦਿੰਦੇ ਆ।
ਮੈਂ ਨਾ ਮੰਨ ਕੇ ਚੱਲ ਵੀ ਸੈਂਡਲ ਪਾਏ ਆ ਬੱਚੇ ਦੇ, ਮੈਂ ਮੂਹਰੇ ਬਹਾਉਂਦਾ ਨਹੀਂ ਸੀਗਾ ਬੱਚੇ ਨੂੰ, ਕਿਉਂਕਿ ਉਹਦੇ ਹੁੰਦੇ ਆ ਸਾਈਡ 'ਤੇ ਲੋਕ ਉਹੋ ਜਿਹਾ, ਉਹ ਝਰੀਟ ਨਾ ਵੱਜ ਜੇ।
ਆ ਜਾਓ ਤੁਸੀਂ ਵੀ।
ਮੇਰਾ ਭਰਾ
ਉਹ ਮੈਨੂੰ ਸ਼ੱਕ ਆ ਵੀ ਇਹ ਸਾਈਕਲ ਨਾਲੋਂ ਵੱਡੀ ਆ, ਵੱਡੀ ਆ ਉਹ ਤੇਰੇ ਵਾਲੀ।
ਹੈਂ
ਓਏ,
ਇਹਦੇ ਨਾਲ।
ਹਾਂ,
ਨਹੀਂ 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 ਪੁੱਤ, ਨਹੀਂ।
ਤੇਰੀ ਵੱਡੀ ਆ ਸਾਈਕਲ, ਇਹ ਛੋਟੀ ਆ।
ਮੋਟੇ ਆ ਖਾ ਲੋ।
ਇਹਨੂੰ ਉਸ ਇਹਨੂੰ ਉਸ ਹਿਸਾਬ ਨਾਲ ਤੇਰੀ ਵੱਡੀ ਆ ਨਾ ਸਾਈਕਲ, ਤੇਰੇ ਸਰੀਰ ਦੇ ਹਿਸਾਬ ਨਾਲ, ਇਹਦੇ ਸਰੀਰ ਦੇ ਹਿਸਾਬ ਨਾਲ ਇਹ ਛੋਟੀ ਆ।
ਹੈਲੋ
ਇਹ ਤੂੰ ਤਜਰਬਾ ਕਰਕੇ ਵੇਖੀ, ਫਰਕ ਹੋਊਗਾ।
ਨਹੀਂ ਨਹੀਂ, ਉਹ ਵਜਨ ਪੁੱਛਦੇ ਆ, ਵਜਨ ਪੁੱਛ ਕੇ ਦਿੰਦੇ ਆ ਉਹ।
ਅੱਛਾ, ਬਸ ਫਿਰ ਇਹਨੇ ਇਹ ਹਿਸਾਬ ਵੇਖਿਆ ਹੋਊਗਾ ਇਹਦਾ,
ਹਾਂ,
ਤਾਂ ਕਰਕੇ।
ਮੋਟੇ, ਆ ਖਾ ਲੋ।
ਚਲੋ,
ਆ ਗਿਆ ਆ ਗਿਆ।
ਉਹ ਕਰ ਦੇ ਥੱਲੇ।
ਇੱਕ ਤਾਂ ਆਪਣੇ ਮੱਕੀ ਨਹੀਂ ਬਾਲ।
ਖਾ ਲੈ ਆ ਪਾਪੜੀ, ਉਹ ਖਾ ਲਾ ਪੁੱਤ। ਪਾਪਾ।
ਵੀਡੀਓ ਬਣੀ ਜਾਂਦੀ ਆ ਹੁਣ, ਹੈ ਹਨਾ, ਆਪਾਂ ਇਹਨੂੰ ਰੋਕਣਾ ਹੈ। ਜੇ ਤਾਂ ਤੁਸੀਂ ਇਹਨੂੰ ਕਰ ਦੋਗੇ, ਆਹ ਲਾਲ ਦੱਬ ਬਟਨ ਦੱਬੋਗੇ, ਠੀਕ ਹੈ, ਫੇਰ ਤਾਂ ਇਹ ਕੱਟੀ ਜਾਊਗੀ, ਦੁਬਾਰਾ ਬਣੂਗੀ।
ਉਹ ਕੱਟੀ ਜਾ।
ਤੇ ਜੇ ਤੁਸੀਂ ਇੱਥੋਂ ਰੋਕੋਗੇ ਪੈਣੀ ਹੈ।
ਤੇ ਆਈ ਫੋਨ ਆਟੀ ਰੱਖਤਾ ਉੱਚੀ ਜਗ੍ਹਾ ਤੇ ਹਨਾ।
ਆ ਲੈ ਆਲੂ, ਆਲੂ ਲੈ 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 ਪੁੱਤ।
ਹੈ, ਮੈਂ ਤੁਹਾਨੂੰ ਦੱਸ ਦੂੰਗਾ ਕਿਵੇਂ ਜੋੜਨੀ ਹੈ।
ਨੀਚੇ ਕਰ, ਥੱਲੇ ਤਾਰ।
ਮੈਂ ਇਸੇ ਕਰਕੇ ਬਣਾਈ ਜਾਂਦਾ। ਚਲੋ।